ਸਮਾਨ ਚੱਕ ਲਈ ਆਪਣਾ ਧਿਆਨ ਨਾਲ, ਕਿਤੇ ਕੋਈ ਚੀਜ਼ ਰਹਿ ਹੀ ਜਾਵੇ, ਕਿਤੇ ਕੱਲ ਨੂੰ ਫੇਰ ਆ ਜੇ ਵੀ ਮੇਰਾ ਆਹ ਸਮਾਨ ਰਹਿ ਗਿਆ।
ਤੂੰ ਬਹੁਤ ਘਰ ਖਰਾਬ ਕਰਤੇ, ਹਲੇ ਵੀ ਤੈਨੂੰ ਚੈਨ ਨਹੀਂ ਪੈਂਦੀ ਹੈਗੀ। ਹੁਣ ਹੋਰ ਕਿੰਨਾ ਕੁ ਨੁਕਸਾਨ ਕਰਨਾ ਹਲੇ?
ਕੀ ਬਕਵਾਸ ਕਰ ਰਹੀ ਆ? ਆਪਣਾ ਇਹ ਗਿਆਨ ਨਾ ਆਪਣੇ ਸਹੁਰੇ ਜਾ ਕੇ ਵੰਡੀ।
ਸੱਚੀ ਜੀ ਜੱਸੀ ਸੁਧਰ ਰਿਹਾ?
ਹਾਂ, ਨਾਲੇ ਉਹ ਕਹਿੰਦੇ ਸੀ ਸਾਨੂੰ ਦੋ ਕੁ ਮਹੀਨੇ ਹੋਰ ਦਿਓ, ਤੁਹਾਡੇ ਮੁੰਡੇ ਨੂੰ ਸੁਧਾਰ ਕੇ ਅਸੀਂ ਭੇਜਾਂਗੇ।
ਸੱਚ ਪੁੱਛੇ ਨਾ, ਮੈਂ ਜਾਣਬੁੱਝ ਕੇ ਇਹੋ ਜਿਹਾ ਕੁਝ ਨਹੀਂ ਕੀਤਾ। ਮੈਨੂੰ ਤਾਂ ਸਗੋਂ ਜਾਲ 'ਚ ਫਸਾਇਆ ਗਿਆ। ਯਾਰ, ਮੈਂ ਤਾਂ ਦਿਲ ਦਾ ਸਾਫ਼ ਬੰਦਾ ਸੀ, ਮੈਨੂੰ ਤਾਂ ਭਣਕ ਤੱਕ ਨਹੀਂ ਹੋਈ ਵੀ ਮੇਰੇ ਨਾਲ ਆਹ ਕੁਝ ਹੋ ਜਾਊਗਾ। ਮੈਂ ਤਾਂ ਪੈਸੇ ਯਾਰ ਸੋਚ ਸਮਝ ਕੇ ਲਗਾਏ ਸੀ, ਮੈਨੂੰ ਨਹੀਂ ਸੀ ਪਤਾ ਵੀ ਮੇਰੇ ਨਾਲ ਹੀ ਏਡੀ ਵੱਡੀ ਠੱਗੀ ਵੱਜ ਜੂਗੀ।
ਚੱਲ ਭਰਾਵਾ, ਜੋ ਹੋਣਾ ਸੀ ਹੋ ਗਿਆ, ਹੁਣ ਇਸ ਗੱਲ ਨੂੰ ਮਾੜਾ ਸੁਪਨਾ ਸਮਝ ਕੇ ਭੁੱਲ ਜਾ। ਪਰ ਮੇਰੀ ਸਲਾਹ ਤੈਨੂੰ ਇੱਕੋ ਆ ਕਿ ਜੇ ਕਰੇਂਗਾ ਤਾਂ ਕੰਮ ਆਪਣਾ ਹੀ ਸ਼ੁਰੂ ਕਰੀਂ।
ਉਹ ਗੱਲਾਂ ਤਾਂ ਯਾਰਾ ਤੇਰੀਆਂ ਸਾਰੀਆਂ ਸਹੀ ਨੇ, ਪਰ ਮੈਂ ਹੁਣ ਆਪਣਾ ਕੰਮ ਚਲਾਉਣ ਲਈ ਪੈਸੇ ਕਿੱਥੋਂ ਲੈ ਕੇ ਆਵਾਂ?
ਕਿਹੜਾ ਟਾਈਮ ਹੋ ਗਿਆ, ਰਜਿੰਦਰ ਹਜੇ ਤੱਕ ਨਹੀਂ ਆਇਆ।
ਮੰਮੀ, ਕੀ ਹੋ ਗਿਆ? ਆ ਬਾਹਰ ਨੂੰ ਕੀ ਦੇਖੀ ਜਾਂਦੇ ਹੋ?
ਮੈਂ ਕੀ ਦੇਖਣਾ ਪੁੱਤ, ਮੇਰੇ ਤਾਂ ਨਾ ਹੌਲ ਜੇ ਪਈ ਜਾਂਦੇ ਨੇ। ਰਾਜ ਕਿਹੜੇ ਵੇਲਿਆਂ ਦਾ ਗਿਆ, ਹਜੇ ਤੱਕ ਨਹੀਂ ਆਇਆ। ਦੇਖ ਤਾਂ ਸਹੀ ਕਿੰਨਾ ਟਾਈਮ ਹੋ ਗਿਆ।
ਓਹੋ ਮੰਮੀ, ਤੁਸੀਂ ਬੈਠੋ ਆਰਾਮ ਨਾਲ, ਕਹੋ ਤਾਂ ਪਾਣੀ ਲਿਆ ਦਾਂ। ਨਾਲੇ ਇੰਨੀ ਫਿਕਰ ਕਾਹਤੋਂ ਕਰਦੇ ਹੋ? ਉਹ ਕੰਮ ਲੱਭਣ ਗਏ ਨੇ, ਜਦੋਂ ਕੰਮ ਮਿਲ ਗਿਆ ਨਾ ਤਾਂ ਫੇਰ ਰੋਜ਼ ਨਾ ਐਵੇਂ ਲੇਟ ਆਇਆ ਕਰਨਗੇ।
ਉਹ ਤਾਂ ਠੀਕ ਆ ਪੁੱਤ, ਉਹਦੀ ਸਿਹਤ ਵੀ ਤਾਂ ਠੀਕ ਨਹੀਂ ਹੈਗੀ, ਉਹਦੀ ਦਵਾਈ ਵੀ ਤਾਂ ਹਜੇ ਚੱਲਦੀ ਆ।
ਮੰਮੀ, ਫਿਕਰ ਤਾਂ ਮੈਨੂੰ ਵੀ ਹੈਗੀ ਆ ਇਹ ਗੱਲ ਦੀ। ਮੈਂ ਸਵੇਰੇ ਉਹਨਾਂ ਨੂੰ ਦਵਾਈ ਦਿੱਤੀ ਵੀ ਸੀ ਵੀ ਟਾਈਮ ਸਿਰ ਲੈ ਲਿਓ, ਹੁਣ ਪਤਾ ਨਹੀਂ ਲਈ ਹੋਊਗੀ ਕਿ ਨਹੀਂ। ਮੈਂ ਤਾਂ ਨਾ ਬਸ ਹੁਣ ਰੱਬ ਅੱਗੇ ਇਹੀ ਅਰਦਾਸ ਕਰਦੀ ਆ ਵੀ ਉਹਨਾਂ ਨੂੰ ਨਾ ਕੰਮ ਛੇਤੀ ਮਿਲ ਜੇ।
ਮਿਲ ਜਾਣਾ ਪੁੱਤ, ਤੂੰ ਫਿਕਰ ਨਾ ਕਰ। ਕਹਿੰਦੇ ਹੁੰਦੇ ਨੇ ਨਾ, ਜਿਹਨੂੰ ਚਾਹ ਹੋਵੇ ਉਹਨੂੰ ਕੰਮ ਦੇ ਰਾਹ ਆਪੇ ਹੀ ਖੁੱਲ ਜਾਂਦੇ ਨੇ।
ਹਾਂਜੀ ਮੰਮੀ, ਇਹਨਾਂ ਦੇ ਤਾਂ ਨਾਲੇ ਕਿੱਦੇ ਦੀ ਅੱਚ ਵੀ ਲੱਗੀ ਪਈ ਸੀ ਕਿ ਕਦੋਂ ਇਹ ਕੰਮ ਤੇ ਜਾਣ।
ਇਹੀ ਤਾਂ ਗੱਲ ਆ ਪੁੱਤ, ਕੰਮ ਵਾਲੇ ਬੰਦੇ ਤੋਂ ਨਾ ਕਦੇ ਵਿਹਲਾ ਨਹੀਂ ਬੈਠਿਆ ਜਾਂਦਾ। ਸੱਚ ਤੂੰ ਉਰੇ ਆ ਕੇ ਬੈਠ ਮੇਰੇ ਕੋਲੇ, ਮੈਂ ਨਾ ਤੈਨੂੰ ਇੱਕ ਖੁਸ਼ੀ ਦੀ ਗੱਲ ਦੱਸਾਂ।
ਹਾਂਜੀ ਮੰਮੀ, ਦੱਸੋ ਕੀ ਗੱਲ ਆ?
ਤੈਨੂੰ ਪਤਾ ਜੱਸੀ ਨਾ ਅੱਗੇ ਨਾਲੋਂ ਸੁਧਰ ਗਿਆ।
ਹੈਂ, ਇਹ ਕੀ ਕਹਿ ਰਹੇ ਹੋ? ਨਾਲੇ ਤੁਹਾਨੂੰ ਕਿਵੇਂ ਪਤਾ?
ਮੈਨੂੰ ਨਾ ਤੇਰੇ ਡੈਡੀ ਜੀ ਨੇ ਦੱਸਿਆ ਸੀ, ਉਹ ਕਹਿੰਦੇ।
ਡੈਡੀ ਨੇ ਤੁਹਾਡੇ ਨਾਲ ਜੱਸੀ ਵੀਰੇ ਬਾਰੇ ਗੱਲ ਕਰ ਲਈ?
ਹਾਂ ਧੀਏ, ਤੇਰੇ ਡੈਡੀ ਕਹਿੰਦੇ ਸੀ ਵੀ ਮੈਨੂੰ ਨਾ ਸੈਂਟਰ 'ਚ ਫੋਨ ਆਇਆ, ਉਹ ਕਹਿੰਦੇ ਸਾਨੂੰ ਦੋ ਮਹੀਨੇ ਹੋਰ ਦੇ ਦਿਓ, ਅਸੀਂ ਇਹਨੂੰ ਸੁਧਾਰ ਕੇ ਭੇਜਾਂਗੇ।
ਸੱਚੀ ਮੰਮੀ, ਇਹ ਤਾਂ ਫਿਰ ਬਹੁਤ ਖੁਸ਼ੀ ਵਾਲੀ ਗੱਲ ਆ।
ਹੁਣ ਤਾਂ ਨਾ ਤੁਸੀਂ ਮੇਰੇ ਤੋਂ ਪੁੱਛੋ, ਮੈਨੂੰ ਐਦਾਂ ਦੀਆਂ ਫੀਲਿੰਗਾਂ ਆ ਰਹੀਆਂ ਨੇ ਜਿਵੇਂ ਨਾ ਰੱਬ ਹੁਣ ਸਭ ਕੁਝ ਠੀਕ ਕਰ ਰਿਹਾ।
ਹਾਂ ਹਾਂ ਧੀਏ, ਹੁਣ ਨਾ ਸਭ ਕੁਝ ਜਲਦੀ ਹੀ ਠੀਕ ਹੋ ਜਾਣਾ, ਉਸ ਪਰਮਾਤਮਾ ਤੇ ਭਰੋਸਾ ਰੱਖੋ।
ਇੱਥੇ ਕੰਮ ਕਰਨ ਵਾਲੇ ਲੜਕੇ ਦੀ ਜ਼ਰੂਰਤ ਹੈ। ਪਰ ਜੇ ਮੈਂ ਲਖਵਿੰਦਰ ਦੀ ਕਹੀ ਗੱਲ ਬਾਰੇ ਸੋਚਾਂ, ਉਹ ਵੀ ਆਪਦੀ ਜਗ੍ਹਾ ਸਹੀ ਹੈ। ਮੈਨੂੰ ਕੰਮ ਤਾਂ ਆਪਣਾ ਹੀ ਕਰਨਾ ਚਾਹੀਦਾ, ਪਰ ਆਪਣਾ ਕੰਮ ਚਲਾਉਣ ਤੋਂ ਪਹਿਲਾਂ ਕੋਈ ਨਾ ਕੋਈ ਪੈਸੇ ਆਉਣ ਦਾ ਜੁਗਾੜ ਤਾਂ ਹੋਰ ਕਰਨਾ ਹੀ ਪੈਣਾ। ਚੱਲ ਮਣਾ, ਉਨਾ ਚਿਰ ਨੌਕਰੀ ਹੀ ਸਹੀ। ਇਹਨਾਂ ਨੂੰ ਕੰਮ ਵਾਲੇ ਬੰਦੇ ਦੀ ਲੋੜ ਹੈ ਅਤੇ ਮੈਨੂੰ ਕੰਮ ਦੀ। ਦੇਖਦਾ ਗੱਲ ਕਰਕੇ।
ਸਰਦਾਰ ਜੀ, ਤੁਸੀਂ ਬਿਲਕੁਲ ਟੈਨਸ਼ਨ ਨਾ ਕਰੋ, ਅਸੀਂ ਮਾਲ ਲੋਡ ਕਰਤਾ, ਕੱਲ੍ਹ ਤੱਕ ਤੁਹਾਡੇ ਲਵੇ ਸਮਾਨ ਪਹੁੰਚ ਜੂਗਾ। ਓਕੇ ਜੀ।
ਭਾਜੀ, ਤੁਹਾਨੂੰ ਕੰਮ ਵਾਲੇ ਮੁੰਡੇ ਦੀ ਜ਼ਰੂਰਤ ਹੈ? ਬਾਹਰ ਬੋਰਡ ਦੇ ਉੱਪਰ ਲਿਖਿਆ ਹੋਇਆ ਸੀ।
ਸੌਰੀ ਵੀਰੇ, ਬੋਰਡ ਤੇ ਲਿਖੇ ਹੀ ਰਹਿ ਗਿਆ, ਕੰਮ ਵਾਲੇ ਬੰਦੇ ਸਾਡੇ ਪੂਰੇ ਹੋ ਗਏ।
ਜੀ ਸਰਦਾਰ ਸਾਹਿਬ, ਤੁਸੀਂ ਬਸ ਮੈਨੂੰ ਇੱਕ ਮੌਕਾ ਤਾਂ ਦੇ ਕੇ ਦੇਖੋ, ਮੈਂ ਪੂਰੀ ਜੀ ਜਾਨ ਲਗਾ ਕੇ ਕੰਮ ਕਰੂੰਗਾ ਜੀ।
ਉਹ ਤੂੰ ਕਮਾਲ ਦਾ ਬੰਦਾ, ਜਦੋਂ ਕੰਮ ਵਾਲੇ ਬੰਦੇ ਦੀ ਆਪਾਂ ਨੂੰ ਲੋੜ ਨਹੀਂ, ਤੈਨੂੰ ਕੰਮ ਕਿਵੇਂ ਦੇ ਦਈਏ?
ਭਾਜੀ, ਬਸ ਰਿਕੁਐਸਟ ਹੀ ਹੈ ਜੀ, ਮੈਨੂੰ ਕੰਮ ਦੀ ਬਹੁਤ ਲੋੜ ਹੈ। ਪਲੀਜ਼ ਤੁਸੀਂ ਮੈਨੂੰ ਆਪਦੇ ਕੋਲ ਕੰਮ ਤੇ ਰੱਖ ਲਓ।
ਵੈਸੇ ਤਾਂ ਬੰਦੇ ਸਾਡੇ ਲਵੇ ਪੂਰੇ ਨੇ, ਤੂੰ ਮੈਨੂੰ ਬਹੁਤ ਹੀ ਜ਼ਰੂਰਤਮੰਦ ਲੱਗਦਾ, ਚੱਲ ਰੱਖ ਹੀ ਲੈਣਾ ਤੈਨੂੰ ਕੰਮ ਤੇ।
ਵੈਸੇ ਭਾਜੀ, ਮੇਰੀ ਤਨਖਾਹ ਕਿੰਨੀ ਕੁ ਹੋਊਗੀ ਜੀ?
ਤਨਖਾਹ ਤੈਨੂੰ ਮੈਂ ਛੇ ਹਜ਼ਾਰ ਰੁਪਇਆ ਦੇ ਸਕਦਾ, ਇਹ ਤੋਂ ਵੱਧ ਨਹੀਂ ਦੇ ਸਕਦਾ।
ਛੇ ਹਜ਼ਾਰ? ਇਹ ਤਾਂ ਬਹੁਤ ਘੱਟ ਤਨਖਾਹ ਹੈ ਜੀ। ਇੰਨੇ ਕੁ ਨਾਲ ਤਾਂ ਗੁਜ਼ਾਰਾ ਹੀ ਮਸਾਂ ਹੋਊਗਾ ਜੀ।
ਉਹ ਕਾਕਾ, ਤੂੰ ਤਾਂ ਐਂ ਕਰਦਾ ਜਿਵੇਂ ਸਾਡੇ ਕੰਮ ਦਾ ਪੂਰਾ ਐਕਸਪਰਟ ਹੁੰਨਾ। ਤੈਨੂੰ ਮੈਂ ਹੁਣੀ ਦੇਦਾ ਪੰਦਰਾਂ ਹਜ਼ਾਰ ਰੁਪਇਆ। ਉਹ ਕਾਕਾ, ਐਂ ਤਾਂ ਦੱਸ ਵੀ ਜਿਹੜੀਆਂ ਸਾਡੇ ਲਵੇ ਮਸ਼ੀਨਾਂ ਨੇ, ਉਹ ਤੇ ਤੈਨੂੰ ਕੰਮ ਕੁੰਮ ਕਰਨਾ ਆਉਂਦਾ ਕਿ ਨਹੀਂ?
ਸਰਦਾਰ ਸਾਹਿਬ, ਦਰਅਸਲ ਨਾ ਮੇਰੀ ਖੁਦ ਦੀ ਦੁਕਾਨ ਸੀਗੀ, ਮੈਨੂੰ ਤੁਹਾਡੀਆਂ ਮਸ਼ੀਨਾਂ ਮਸ਼ੀਨਾਂ ਦੀ ਤਾਂ ਨੌਲੇਜ ਨਹੀਂ, ਮੈਂ ਕਦੇ ਮਸ਼ੀਨ 'ਤੇ ਕੰਮ ਕਰਿਆ ਨਹੀਂ।
ਅੱਛਾ, ਨੌਲੇਜ ਤੈਨੂੰ ਕੋਈ ਨਹੀਂ, ਕੰਮ ਤਾਂ ਮਸ਼ੀਨਾਂ ਤੇ ਕਰਨਾ।
ਭਾਜੀ, ਮੇਰੇ 'ਤੇ ਇੱਕ ਵਾਰੀ ਯਕੀਨ ਤਾਂ ਕਰਕੇ ਦੇਖੋ, ਮੈਂ ਕੰਮ ਛੇਤੀ ਸਿੱਖ ਲੂੰਗਾ।
ਉਹ ਕਾਕਾ, ਤੈਂ ਤਾਂ ਉਹ ਗੱਲ ਕਰਤੀ, ਕੰਮ ਵੀ ਤੈਨੂੰ ਅਸੀਂ ਸਿਖਾਈਏ ਤੇ ਪੈਸੇ ਵੀ ਅਸੀਂ ਤੈਨੂੰ ਦਈਏ। ਇਸ ਹਿਸਾਬ ਨਾਲ ਤਾਂ ਤੂੰ ਛੇ ਹਜ਼ਾਰ ਦੇ ਵੀ ਲਾਇਕ ਨਹੀਂ ਕਾਕਾ।
ਨਾ ਨਾ ਭਾਜੀ, ਐਂ ਨਾ ਕਰਿਓ, ਮੈਂ ਕੰਮ ਛੇਤੀ ਸਿੱਖ ਲੂੰਗਾ। ਮੈਨੂੰ ਨਾ ਕੰਮ ਦੀ ਬਹੁਤ ਲੋੜ ਹੈ, ਮੈਂ ਇੰਨੀ ਕੁ ਤਨਖਾਹ ਨਾਲ ਹੀ ਸਾਰ ਲੂੰਗਾ ਜੀ।
ਹੂੰ, ਬਸ ਠੀਕ ਆ ਕਾਕਾ, ਕੱਲ ਤੋਂ ਕੰਮ ਤੇ ਆ ਜਾ ਫਿਰ।
ਨਾ ਨਾ ਭਾਜੀ, ਕੱਲ੍ਹ ਤੋਂ ਕਿਉਂ, ਮੈਂ ਅੱਜ ਤੋਂ ਹੀ ਆ ਜਾਂਦਾ ਜੀ ਕੰਮ ਤੇ। ਮੈਂ ਜਿੰਨੀ ਛੇਤੀ ਕੰਮ ਸਿੱਖੂੰਗਾ ਉਨੀ ਜਲਦੀ ਕਾਰੀਗਰ ਬਣੂੰਗਾ, ਤੇ ਜਿੰਨੀ ਜਲਦੀ ਕਾਰੀਗਰ ਬਣੂੰਗਾ ਜੀ, ਉਨੀ ਛੇਤੀ ਮੇਰੀ ਤਨਖਾਹ ਵੱਧ ਜੂ।
<laughs> ਚੱਲ ਜਿਵੇਂ ਤੇਰੀ ਮਰਜ਼ੀ ਕਾਕਾ।
ਭਾਜੀ, ਵੈਸੇ ਮੈਂ ਕਿਹੜੀ ਮਸ਼ੀਨ ਤੇ ਕੰਮ ਕਰਨਾ ਜੀ?
ਕਿਹੜੀ ਮਸ਼ੀਨ ਨਹੀਂ ਕਾਕਾ, ਝਾੜੂ ਚੱਕ, ਪਹਿਲਾਂ ਸਾਰੀ ਫੈਕਟਰੀ ਸਾਫ਼ ਕਰ।
ਝਾੜੂ? ਮੈਂ ਆ ਕਹੀ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਭਾਜੀ।
ਉਹ ਕਾਕਾ, ਐਨੀ ਛੇਤੀ ਨਹੀਂ ਅਸੀਂ ਕਿਸੇ ਨੂੰ ਮਸ਼ੀਨ ਤੇ ਖੜਾਉਂਦੇ ਹੁੰਦੇ। ਪਹਿਲਾਂ ਜਿਹੜਾ ਕੁਛ ਮੈਂ ਤੈਨੂੰ ਕਹਿ ਰਿਹਾ ਉਹ ਕਰ। ਜਦੋਂ ਸਾਨੂੰ ਲੱਗਿਆ ਤੂੰ ਸਾਡੇ ਕੰਮ ਦੇ ਲਾਇਕ ਹੋ ਗਿਆ, ਉਦੋਂ ਤੈਨੂੰ ਅਸੀਂ ਮਸ਼ੀਨ ਤੇ ਖੜਾਵਾਂਗੇ, ਓਨਾ ਚਿਰ ਨਹੀਂ।
ਭਾਜੀ, ਇਹ ਤਾਂ ਕੋਈ ਗੱਲ ਨਾ ਹੋਈ।
ਉਹ ਕਾਕਾ, ਤੇਰੇ 'ਚ ਐਟੀਟਿਊਡ ਹੀ ਬਹੁਤ ਆ, ਨਾਲੇ ਕੰਮ ਸਿੱਖਣਾ ਉਹ ਵੀ ਨਖਰੇ ਨਾਲ।
ਲਖਵਿੰਦਰ ਦੀ ਗੱਲ ਸਹੀ ਸੀ ਵੀ ਕਿਸੇ ਥੱਲੇ ਕੰਮ ਕਰਨਾ ਬਹੁਤ ਔਖਾ।
ਦੇਖ ਭਾਈ, ਕੰਮ ਤਾਂ ਮੈਂ ਆਪਦੀ ਮਰਜ਼ੀ ਨਾਲ ਕਰਾਉਂਗਾ, ਚਾਹੇ ਮੈਂ ਲਵਾਵਾਂ ਤੇਥੋਂ ਝਾੜੂ। ਜੇ ਤੈਨੂੰ ਮਨਜ਼ੂਰ ਆ ਤਾਂ ਕਰ ਲਾ, ਨਹੀਂ ਤੂੰ ਜਾ ਸਕਦਾ।
ਚੱਲ ਮਣਾ, ਕੱਪੜੇ ਵੀ ਅੱਜ ਸੁੱਕੀ ਗਏ, ਉਤਾਰ ਹੀ ਲਵਾਂ।
ਰਮਨ ਤਾਂ ਗਈ ਆਪਣੇ ਸਹੁਰੇ ਤੇ ਮਾਤਾ ਕਮਰੇ ਚੋਂ ਹੀ ਨਹੀਂ ਨਿਕਲਦੀ। ਕੱਲਿਆਂ ਦਾ ਜੀ ਵੀ ਨਹੀਂ ਲੱਗਦਾ।
ਇਹ ਕਿਹਦਾ ਫੋਨ ਆ? ਇਹਨੇ ਕਿਵੇਂ ਫੋਨ ਕਰ ਲਿਆ? ਹੈਲੋ।
ਹੋਰ ਦਰਾਣੀਏ, ਕੀ ਹਾਲ ਨੇ? ਚੱਕ ਹੀ ਲਿਆ ਮੇਰਾ ਫੋਨ। ਮੈਨੂੰ ਨਹੀਂ ਸੀ ਲੱਗਦਾ ਵੀ ਤੂੰ ਮੇਰਾ ਫੋਨ ਚੱਕੇਂਗੀ।
ਫੋਨ ਤਾਂ ਮੈਡਮ ਜੀ ਮੈਂ ਹਰ ਕਿਸੇ ਦਾ ਚੱਕ ਲੈਂਦੀ ਆ, ਪਰ ਕੀ ਆ ਨਾ, ਨੀਤਾਂ ਹਰ ਕਿਸੇ ਦੀਆਂ ਚੰਗੀਆਂ ਨਹੀਂ ਹੁੰਦੀਆਂ ਹੈਗੀਆਂ। ਨਾਲੇ ਜੇ ਹੁਣ ਅਗਲਾ ਮੈਨੂੰ ਦੋ ਗੱਲਾਂ ਸੁਣਾਉਂਦਾ ਨਾ, ਮੈਂ ਵੀ ਅਗਲੇ ਨੂੰ ਪਲਟ ਕੇ ਚਾਰ ਗੱਲਾਂ ਸੁਣਾਉਣੀਆਂ।
ਇੰਨਾ ਕੁਝ ਹੋ ਗਿਆ ਪਰ ਤੇਰੇ ਧੌਣ 'ਚ ਸਰੀਆ ਨਹੀਂ ਨਿਕਲਿਆ। ਚੱਲ ਨਾ ਨਿਕਲੇ, ਮੈਨੂੰ ਕੀ।
ਨਾ ਹੁਣ ਮੈਡਮ ਤੂੰ ਮੈਨੂੰ ਕਿਉਂ ਫੋਨ ਕੀਤਾ? ਤੇਰਾ ਮੇਰੇ ਬਿਨਾਂ ਜੀ ਨਹੀਂ ਲੱਗਦਾ ਪਿਆ?
ਸਹੀ ਕਿਹਾ ਤੂੰ, ਬੁੱਝ ਹੀ ਲਈ ਤੈਂ ਮੇਰੇ ਮਨ ਦੀ ਗੱਲ। ਪਹਿਲਾਂ ਇਸ ਘਰੋਂ ਤੂੰ ਚਲੀ ਗਈ ਤੇ ਹੁਣ ਰਹਿੰਦੀ ਖੁੰਦੀ ਰਮਨ ਵੀ ਚਲੀ ਗਈ।
ਕੀ ਕਿਹਾ? ਰਮਨ ਦੀਦੀ ਚਲੇ ਗਏ?
ਹਾਂ ਗਈ, ਤਾਂਹੀਓ ਤਾਂ ਹੁਣ ਟਾਈਮ ਨਹੀਂ ਪਾਸ ਹੋ ਰਿਹਾ। ਹੁਣ ਟਾਈਮ ਪਾਸ ਵੀ ਤਾਂ ਕਰਨਾ ਹੀ ਆ। ਸਾਸੂ ਮਾਂ ਐ, ਉਹ ਆਪਣੇ ਕਮਰੇ ਚੋਂ ਹੀ ਨਹੀਂ ਨਿਕਲਦੀ, ਪਤਾ ਨਹੀਂ ਕਿਹੜੇ ਖਜ਼ਾਨੇ ਦੀ ਰਾਖੀ ਕਰਦੀ ਐ। ਨਾਲੇ ਜਿਹੜੀਆਂ ਗੱਲਾਂ ਮੈਂ ਤੈਨੂੰ ਤੇ ਰਮਨ ਨੂੰ ਸੁਣਾ ਸਕਦੀ ਆ ਨਾ, ਕਹਿ ਸਕਦੀ ਆ, ਉਹ ਸਵਾਦ ਮੰਮੀ ਜੀ ਨਾਲ ਨਹੀਂ ਆਉਂਦਾ।
ਇਹੀ ਤਾਂ ਫਰਕ ਆ ਭੈਣੇ ਤੇਰੇ ਤੇ ਸਾਡੇ 'ਚ। ਅਸੀਂ ਛੋਟੇ ਵੱਡਿਆਂ ਦਾ ਲਿਹਾਜ਼ ਕਰ ਲੈਂਦੇ ਆ, ਪਰ ਤੂੰ ਤੂੰ ਕਿਸੇ ਦਾ ਲਿਹਾਜ਼ ਨਹੀਂ ਕਰਦੀ।
ਉਹ ਤੂੰ ਹੁਣ ਜੋ ਮਰਜ਼ੀ ਕਹਿ ਲਾ, ਮੈਨੂੰ ਹੁਣ ਤੇਰੀ ਗੱਲ ਦਾ ਕੋਈ ਗੁੱਸਾ ਨਹੀਂ। ਮੈਨੂੰ ਤਾਂ ਰਮਨ ਖਬਰ ਹੀ ਇੰਨੀ ਵਧੀਆ ਸੁਣਾ ਕੇ ਗਈ ਆ ਕਿ ਉਦੋਂ ਦੀ ਮੈਂ ਸੋਚ-ਸੋਚ ਕੇ ਹੈਰਾਨ ਹੋਈ ਪਈ ਆਂ ਕਿ ਰਾਜ ਨੇ ਐਡਾ ਵੱਡਾ ਫੈਸਲਾ ਲੈ ਲਿਆ।
ਇਹਨਾਂ ਨੇ ਕਿਹੜਾ ਫੈਸਲਾ ਲੈ ਲਿਆ? ਨਾ ਹੁਣ ਤੂੰ ਸਾਫ਼-ਸਾਫ਼ ਦੱਸੇਂਗੀ ਮੈਨੂੰ ਵੀ ਰਮਨ ਤੈਨੂੰ ਕੀ ਕਹਿ ਕੇ ਗਈ ਆ?
ਲੈ ਤੂੰ ਤਾਂ ਐ ਅਣਜਾਣ ਬਣ ਰਹੀ ਆਂ ਜਿਵੇਂ ਤੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ। ਚੱਲ ਜੇ ਨਹੀਂ ਪਤਾ ਤਾਂ ਮੈਂ ਹੀ ਦੱਸ ਦਿੰਨੀ ਆਂ। ਮੈਂ ਸੁਣਿਆ ਵੀ ਰਾਜ ਇਸ ਘਰ 'ਚ ਹੁਣ ਕਦੇ ਪੈਰ ਨਹੀਂ ਪਾਊਗਾ। ਮੰਮੀ ਜੀ ਚਾਹੇ ਜਿੰਨਾ ਮਰਜ਼ੀ ਉਹਨੂੰ ਮਨਾ ਲੈਣ, ਚਾਹੇ ਉਹਦਾ ਵੱਡਾ ਭਾਈ ਜਿੰਨਾ ਮਰਜ਼ੀ ਉਹਨੂੰ ਕਹਿ ਦੇਵੇ, ਪਰ ਉਹ ਕਦੇ ਵੀ ਇਸ ਘਰ 'ਚ ਆਉਣ ਨੂੰ ਰਾਜ਼ੀ ਨਹੀਂ ਹੋਊਗਾ। ਹੁਣ ਤੂੰ ਹੀ ਦੱਸ ਦੇ, ਇਹ ਖਬਰ ਝੂਠੀ ਹੈ ਜਾਂ ਸੱਚੀ? ਓ ਫਿਲਾਸਫਰ ਮੈਡਮ, ਕੀ ਹੋ ਗਿਆ? ਸੁੰਨ ਹੋ ਕੇ ਬਹਿ ਗਈ, ਚੁੱਪ ਹੀ ਕਰ ਗਈ। ਦੱਸ ਕਿਉਂ ਨਹੀਂ ਰਹੀ ਵੀ ਇਹ ਰਮਨ ਦੀ ਗੱਲ ਸੱਚੀ ਹੈ ਜਾਂ ਝੂਠੀ?
ਕੀ ਕਹਾਂ ਜਠਾਣੀਏ ਹੁਣ ਤੈਨੂੰ? ਨਾ ਤੂੰ ਮੈਨੂੰ ਇਹ ਕਨਫਰਮ ਕਰਨ ਲਈ ਫੋਨ ਕੀਤਾ ਵੀ ਅਸੀਂ ਉਸ ਘਰ 'ਚ ਵਾਪਸ ਆਵਾਂਗੇ ਜਾਂ ਨਹੀਂ? ਚੱਲ ਜੇ ਮੈਂ ਤੈਨੂੰ ਕਹਿ ਦਾਂ ਵੀ ਅਸੀਂ ਉਸ ਘਰ 'ਚ ਵਾਪਸ ਆਵਾਂਗੇ, ਫੇਰ?
ਕੀ ਗੱਲ, ਸੁਣ ਕੇ ਹੋਸ਼ ਉੱਡ ਗਏ? ਉਹ ਤੈਨੂੰ ਰਾਜ ਦਾ ਵੀ ਪਤਾ ਹੀ ਆ ਨਾ ਵੀ ਉਹ ਕਿੱਡਾ ਹਿੰਡੀ ਆ। ਜੇ ਉਹਨੇ ਫੈਸਲਾ ਲੈ ਲਿਆ ਨਾ ਵੀ ਉਹਨੇ ਹਿੱਸਾ ਲੈਣਾ, ਤਾਂ ਉਹ ਹਰ ਹੀਲੇ ਲੈ ਕੇ ਰਹੂਗਾ। ਤੈਨੂੰ ਵੀ ਪਤਾ ਹੀ ਆ ਵੀ ਉਹ ਕਿੰਨਾ ਜਿੱਦੀ ਆ।
ਜਿੱਦ ਕਰੂਗਾ? ਉਹ ਕਿਹਦੇ ਨਾਲ? ਮੰਮੀ ਜੀ ਨਾਲ? ਉਹ ਸਾਸੂ ਮਾਂ ਤਾਂ ਪਹਿਲੀ ਮੇਰੀ ਮੁੱਠੀ 'ਚ ਆ। ਉਹ ਉਹਨਾਂ ਨਾਲ ਜਿੱਦ ਕਰੀਦਾ ਕੋਈ ਫਾਇਦਾ ਨਹੀਂ। ਨਾਲੇ ਇਸ ਵਾਰ ਤਾਂ ਮੰਮੀ ਆਪ ਰਾਜ ਤੋਂ ਔਖੇ ਹੋਏ ਪਏ ਆ ਤੇ ਉਹਨਾਂ ਨੇ ਫੈਸਲਾ ਲਿਆ ਕਿ ਰਾਜ ਨੂੰ ਇਸ ਘਰ 'ਚੋਂ ਕੋਈ ਹਿੱਸਾ ਨਹੀਂ ਦੇਣਾ। ਨਾਲੇ ਹੁਣ ਰਾਜ ਕਿਹੜੇ ਮੂੰਹ ਨਾਲ ਹਿੱਸਾ ਮੰਗੂਗਾ? ਆਪਣੀ ਮਰਜ਼ੀ ਨਾਲ ਤਾਂ ਉਹ ਘਰ ਛੱਡ ਕੇ ਗਿਆ।
ਨਾ ਜਦੋਂ ਤੈਨੂੰ ਇਸ ਗੱਲ ਦਾ ਪਤਾ ਵੀ ਰਾਜ ਨੇ ਮੁੜ ਕੇ ਇਸ ਘਰੇ ਆਉਣਾ ਨਹੀਂ, ਫਿਰ ਤੂੰ ਮੈਨੂੰ ਕਾਹਦੇ ਲਈ ਫੋਨ ਕੀਤਾ?
ਸਵਾਦ ਲੈਣ ਲਈ। ਨਾਲੇ ਮੈਂ ਐਂ ਕਹਿੰਦੀ ਸੀ, ਹੁਣ ਤੁਸੀਂ ਆਉਣਾ ਤਾਂ ਹੈ ਨਹੀਂ, ਜਿਹੜਾ ਸੋਡੇ ਵਾਲਾ ਕਮਰਾ ਨਾ, ਉਹ 'ਚ ਮੈਂ ਜੇ ਆਪਣਾ ਸਮਾਨ ਰੱਖ ਲਾਂ। ਬੋਲ, ਬੋਲਦੀ ਕਿਉਂ ਨਹੀਂ? ਉਹ ਕਾਸ਼ ਮੈਂ ਤੇਰੇ ਸਾਹਮਣੇ ਹੁੰਦੀ ਤੇ ਤੇਰਾ ਉੱਡਿਆ ਹੋਇਆ ਮੂੰਹ ਦੇਖ ਕੇ ਨਾ ਮੈਨੂੰ ਹੋਰ ਵੀ ਸਵਾਦ ਮਿਲਦਾ। ਮੇਰਾ ਤਾਂ ਜੀ ਕਰਦਾ ਮੈਂ ਆਪਣਾ ਸਾਰਾ ਸਮਾਨ ਚੱਕ ਕੇ ਤੇਰੇ ਕਮਰੇ 'ਚ ਲਾ ਲਾਂ।
ਜਾਣੀ ਕਿ ਰਾਜ ਤੇਰੇ ਬਾਰੇ ਸਹੀ ਹੋਈ ਗੱਲ ਕਹਿੰਦਾ ਸੀ ਕਿ ਤੂੰ ਨਾ ਦੂਜਿਆਂ ਨੂੰ ਤੰਗ ਪਰੇਸ਼ਾਨ ਕਰਕੇ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕ ਕੇ ਨਾ ਬੜਾ ਸਵਾਦ ਲੈਨੀ ਐ।
<laughs> ਵੈਸੇ ਉਹਨੇ ਸਹੀ ਹੋਈ ਕਿਹਾ। ਕਿਸਮਤ ਦੇਖ ਲੈ ਕੀ ਖੇਡਾਂ ਖੇਡਦੀ ਆ। ਮੈਂ ਰਾਜ ਨੂੰ ਤੀਹ ਲੱਖ ਦੇ ਕੇ ਨਹੀਂ ਸੀ ਰਾਜੀ, ਪਰ ਫੇਰ ਵੀ ਉਹਨੂੰ ਤੀਹ ਲੱਖ ਦਿੱਤਾ ਗਿਆ। ਜਦ ਮੈਨੂੰ ਪਤਾ ਲੱਗਿਆ ਸੀ ਨਾ ਵੀ ਰਾਜ ਨੇ ਬਰਿੰਦਰ ਨੂੰ ਤੀਹ ਲੱਖ ਦਿੱਤਾ, ਉਦੋਂ ਮੈਨੂੰ ਦੁੱਖ ਤਾਂ ਬਹੁਤ ਲੱਗਿਆ ਸੀ ਵੀ ਉਹਨੇ ਇਹ ਕੀ ਕਾਰਾ ਕਰਤਾ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਤੂੰ ਆਪ ਹੀ ਦੇਖ ਲੈ, ਜਿਸ ਦਿਨ ਮੰਮੀ ਜੀ ਨੂੰ ਇਸ ਗੱਲ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਏਡੇ ਵੱਡੇ ਘਰ ਚੋਂ ਰਾਜ ਨੂੰ ਸਿਰਫ ਤੀਹ ਲੱਖ ਦੇਣਾ ਹੀ ਠੀਕ ਸਮਝਿਆ ਤੇ ਘਰੋਂ ਕੱਢ ਮਾਰਿਆ। ਪਰ ਇਹ ਜੋ ਕਹਾਣੀ ਘਟੀ ਹੈ ਨਾ, ਇਹ 'ਚ ਮੇਰਾ ਬਹੁਤ ਫਾਇਦਾ ਹੋਇਆ। ਮੇਰਾ ਨੁਕਸਾਨ ਹੋਇਆ ਜਾਂ ਨਾ ਹੋਇਆ ਇੱਕ ਬਰਾਬਰ ਹੈ। <laughs> ਸ਼ੈਲੀ, ਇਹ ਸਭ ਕਿਸਮਤ ਕਿਸਮਤ ਦੀਆਂ ਗੱਲਾਂ ਨੇ।
ਫੋਨ ਕੱਟਤਾ, ਕੱਟਣਾ ਹੀ ਸੀ। ਉਹ ਐਡੀਆਂ ਐਡੀਆਂ ਤਾਂ ਮੈਂ ਉਹਨੂੰ ਗੱਲਾਂ ਸੁਣਾਤੀਆਂ, ਹੁਣ ਮੇਰੀ ਕਿਸੇ ਗੱਲ ਦਾ ਉਹਦੇ ਕੋਲੇ ਜਵਾਬ ਨਹੀਂ ਸੀ। ਵੱਡੀ ਆਈ, ਕਹਿੰਦੀ ਸੀ ਮੈਨੂੰ ਕੋਈ ਦੋ ਗੱਲਾਂ ਕਹਿੰਦਾ ਤਾਂ ਮੈਂ ਚਾਰ ਗੱਲਾਂ ਸੁਣਾਉਣੀ ਆ। ਹੁਣ ਮੈਡਮ ਦੇ ਮੂੰਹ ਚੋਂ ਬੋਲ ਵੀ ਨਹੀਂ ਨਿਕਲਿਆ। ਚੱਲ ਹੁਣ ਤਾਂ ਰੋਜ਼ ਐਂ ਟਾਈਮ ਪਾਸ ਕਰਨਾ ਪਊਗਾ।
ਕੀ ਹੋ ਗਿਆ ਸ਼ੈਲੀ, ਤੂੰ ਐਂ ਉਦਾਸ ਬੈਠੀ ਆ?
ਕੀ ਦੱਸਾਂ ਮੰਮੀ, ਦਿਮਾਗ ਖਰਾਬ ਕਰਤਾ ਮੇਰੀ ਜਠਾਣੀ ਨੇ। ਆ ਹੁਣੇ ਫੋਨ ਆ ਕੇ ਹਟਿਆ।
ਉਹਨੇ ਹੁਣ ਤੈਨੂੰ ਫੋਨ ਕਿਉਂ ਕਰ ਲਿਆ, ਜਦ ਤੁਹਾਡਾ ਕੋਈ ਉਹਨਾਂ ਨਾਲ ਲਾਗਾ ਦੀਗਾ ਹੀ ਨਹੀਂ?
ਮਜ਼ੇ ਲੈਂਦੀ ਆ ਮੰਮੀ ਦੂਜਿਆਂ ਨੂੰ ਮਚਾ ਕੇ।
ਪੁੱਤ, ਤੂੰ ਫਿਰ ਕਿਉਂ ਦੁਖੀ ਹੁੰਨੀ ਆ, ਜਦੋਂ ਤੈਨੂੰ ਪਤਾ ਇੱਕ ਬੰਦੇ ਦਾ ਸੁਭਾਅ ਹੀ ਇਹੋ ਜਿਹਾ ਵਾ, ਉਹ ਦੂਜਿਆਂ ਨੂੰ ਤੰਗ ਪਰੇਸ਼ਾਨ ਹੁੰਦਾ ਦੇਖ ਕੇ ਖੁਸ਼ ਹੁੰਦਾ, ਫਿਰ ਉਹੋ ਜਿਹੇ ਬੰਦੇ ਦੀਆਂ ਗੱਲਾਂ ਕਾਹਨੂੰ ਦਿਲ ਤੇ ਲਾਉਣੀਆਂ ਨੇ?
ਮੰਮੀ, ਮੈਂ ਕਿਹੜਾ ਗੱਲਾਂ ਜਾਣ ਬੁੱਝ ਕੇ ਦਿਲ ਨੂੰ ਲਾਉਣੀਆਂ, ਉਹ ਆਪੇ ਲੱਗ ਜਾਂਦੀਆਂ ਨੇ। ਤੁਹਾਨੂੰ ਪਤਾ, ਮੈਨੂੰ ਕਹਿੰਦੀ ਰਾਜ ਨੇ ਸਭ ਕੁਝ ਡੁਬੋ ਕੇ ਰੱਖਤਾ। ਹੋਰ ਤਾਂ ਹੋਰ ਮੈਨੂੰ ਕਹਿੰਦੀ ਹੁਣ ਤਾਂ ਤੁਸੀਂ ਆਉਣਾ ਨਹੀਂ, ਮੈਂ ਤੁਹਾਡੇ ਕਮਰੇ 'ਚ ਆਪਣਾ ਸਮਾਨ ਰੱਖ ਲਾਂ। ਮੰਮੀ, ਉਹਦੀਆਂ ਇਹ ਗੱਲਾਂ ਨੇ ਨਾ ਮੇਰਾ ਦਿਲ ਚੀਰ ਕੇ ਰੱਖਤਾ।
ਫੇਰ ਉਹੀ ਗੱਲ ਪੁੱਤ, ਕੁੱਤੇ ਤਾਂ ਭੌਂਕਦੇ ਹੀ ਹੁੰਦੇ ਨੇ, ਉਹ ਹਾਥੀ ਤਾਂ ਆਪਦੀ ਚਾਲ ਚੱਲੀ ਹੋਈ ਜਾਂਦੇ ਨੇ। ਤੂੰ ਵੀ ਆਪਣੇ ਨਾ ਰਾਹ ਤੁਰ ਪੁੱਤ, ਉਹਦੀ ਟੈਨਸ਼ਨ ਨਾ ਲੈ।
ਪਰ ਮੰਮੀ।
ਧੀਏ, ਰੱਬ ਤੇ ਨਾ ਭਰੋਸਾ ਰੱਖ, ਹਨੇਰੇ ਤੋਂ ਬਾਅਦ ਚਾਨਣ ਵੀ ਹੁੰਦਾ ਵਾ। ਨਾਲੇ ਨਾ ਜਿਹੜਾ ਕੁਛ ਰਾਜ ਤੋਂ ਹੋਣਾ ਸੀ ਉਹ ਹੋ ਗਿਆ। ਉਹ ਹੁਣ ਉਹਨੂੰ ਆਪਦੀਆਂ ਗਲਤੀਆਂ ਤੇ ਪਛਤਾਵਾ ਤਾਂ ਹੈਗਾ ਨਾ, ਉਹ ਨਾ ਆਪਦੀਆਂ ਗਲਤੀਆਂ ਤੋਂ ਸਿੱਖ ਰਿਹਾ ਵਾ। ਤੂੰ ਦੇਖੀ ਚੱਲ, ਸਭ ਕੁਛ ਨਾ ਠੀਕ ਹੋ ਜਾਣਾ। ਦੇਖੀ ਚੱਲ ਤੂੰ, ਜਿਹੜੀ ਇਹ ਨਾ ਭੌਂਕਦੀ ਫਿਰਦੀ ਐ, ਇਹਦੇ ਮੂੰਹ ਤੇ ਵਕਤ ਦੀ ਚਪੇੜ ਕਿਵੇਂ ਪਊਗੀ। ਬਸ ਤੂੰ ਹੁਣ ਇਹੀ ਅਰਦਾਸ ਕਰ, ਜਿਹੜਾ ਰਾਹ ਰਾਜ ਨੇ ਚੁਣਿਆ ਨਾ, ਉਹਦੇ 'ਚ ਰੱਬ ਉਹਨੂੰ ਤਰੱਕੀ ਬਖਸ਼ੇ।
ਹਾਂਜੀ ਮੰਮੀ।
ਵੈਸੇ ਕਾਫੀ ਟਾਈਮ ਹੋ ਗਿਆ, ਰਾਜ ਹਜੇ ਤੱਕ ਆਇਆ ਹੀ ਨਹੀਂ।
ਉਹ ਰਾਜ, ਕਿੱਧਰੋਂ ਆ ਰਿਹਾ ਮੂੰਹ ਲਟਕਾਈ? ਹੁਣ ਖਾ ਰਿਹਾ ਨਾ ਦਰ ਦਰ ਦੀਆਂ ਠੋਕਰਾਂ? ਕੀ ਗੱਲ ਪਾਰਟਨਰ ਸਾਹਿਬ, ਬੜਾ ਇਗਨੋਰ ਮਾਰਿਆ ਜਾ ਰਿਹਾ। ਪਹਿਲਾਂ ਤਾਂ ਬੜਾ ਵੀਰਾ ਵੀਰਾ ਕਹਿ ਕੇ ਗੱਲ ਕਰਦਾ ਸੀ।
ਉਹ ਬਕਵਾਸ ਬੰਦ ਕਰ ਲੈ ਆਪਦੀ, ਮੇਰੇ ਲਵੇ ਟਾਈਮ ਨਹੀਂ ਹੈਗਾ ਤੇਰੇ ਨਾਲ ਬੈਸਣ ਦਾ।
ਬਹਿਸ ਕੇ ਮੈਂ ਵੀ ਨਹੀਂ ਰਾਜੀ, ਬਾਹਲਾ ਹੀ ਬਿਜੀ ਰਹਿਣ ਲੱਗ ਗਿਆ, ਲੱਗਦਾ ਕਿਸੇ ਵੱਡੇ ਕੰਮ ਨੂੰ ਹੱਥ ਪਾਇਆ।
ਪਰ ਕੰਮ ਕਿਹੜਾ ਤੇਰੇ ਕੋਈ ਹੱਥ ਲੱਗਿਆ ਹੋਣਾ? ਨਾਲੇ ਮੈਂ ਸੁਣਿਆ ਤੇਰੀ ਮਾਂ ਨੇ ਤੈਨੂੰ ਘਰੋਂ ਕੱਢਤਾ ਤੇ ਨਾਲੇ ਤੈਨੂੰ ਘਰ 'ਚ ਕੋਈ ਹਿੱਸਾ ਵੀ ਨਹੀਂ ਮਿਲਿਆ। ਪਰ ਹੁਣ ਕਰੇਂਗਾ ਕੀ? ਕੰਮ ਚਲਾਉਣ ਲਈ ਤੇਰੇ ਲਵੇ ਪੈਸੇ ਤਾਂ ਹੈ ਨਹੀਂ।
ਉਹ ਮੈਂ ਤੈਨੂੰ ਕੀ ਸਮਝਦਾ ਸੀ ਤੇ ਤੂੰ ਕੀ ਨਿਕਲਿਆ। ਮੈਂ ਨਾ ਸਿਰਫ ਤੇਰੇ ਨਾਲ ਰਿਸ਼ਤੇਦਾਰੀ ਕਰਕੇ ਲਿਹਾਜ਼ ਕਰ ਰਿਹਾ, ਨਹੀਂ ਤਾਂ।
ਨਹੀਂ ਕੀ ਓਏ, ਆ ਧਮਕੀ ਕਿਹਨੂੰ ਦੇ ਰਿਹਾ? ਮੈਂ ਤੇਰੀਆਂ ਧਮਕੀਆਂ ਤੋਂ ਨਹੀਂ ਡਰਦਾ। ਲੱਗਦਾ ਆਹ ਏਰੀਏ 'ਚ ਨੌਕਰੀ ਲੱਭਦਾ ਫਿਰਦਾ। ਲੱਭ ਲੱਭ, ਤੇਰੇ ਵਰਗੇ ਨੌਕਰੀਆਂ ਲੱਭਣ ਜੋਗੀ ਨੇ।
ਹੁਣ ਕੀ ਕਹਾਂ ਵਿੱਕੀ ਤੈਨੂੰ, ਇੱਕ ਬੰਦਾ ਕਿਹੜੇ ਹਾਲਾਤਾਂ 'ਚ, ਕਿਹੜੀ ਮਜਬੂਰੀ 'ਚ ਕੀ ਕਰ ਰਿਹਾ ਹੈ, ਕੀ ਨਹੀਂ, ਇਹ ਸਭ ਦੀ ਜਾਣਕਾਰੀ ਤੁਹਾਡੇ ਕੋਲ ਪਹਿਲਾਂ ਹੁੰਦੀ ਹੈ। ਉਹ ਤੂੰ ਮੇਰੀ ਫਿਕਰ ਨਾ ਕਰ, ਮੈਂ ਤਾਂ ਕਿਤੇ ਨਾ ਕਿਤੇ ਨੌਕਰੀ ਲੱਭ ਕੇ ਗੁਜ਼ਾਰਾ ਕਰ ਹੀ ਲੈਣਾ। ਪਰ ਤੂੰ ਇਹ ਸੋਚ, ਜੇ ਮੇਰੇ ਵਾਲਾ ਟਾਈਮ ਤੇਰੇ ਤੇ ਆ ਗਿਆ ਨਾ, ਉਹ ਤੇਰੇ ਤੋਂ ਤਾਂ ਨੌਕਰੀ ਵੀ ਨਹੀਂ ਹੋਣੀ, ਕਿਉਂਕਿ ਤੂੰ ਤਾਂ ਪਾਲੀ ਮੇਰੇ ਭਰਾ ਦੇ ਪੈਸਿਆਂ ਤੇ ਰਿਹਾ।
ਚੁੱਪ ਕਰ ਓਏ, ਆਪਣੀ ਬਕਵਾਸ ਬੰਦ ਕਰ। ਮੈਨੂੰ ਇਹ ਦੱਸਣ ਦੀ ਲੋੜ ਨਹੀਂ ਮੈਂ ਕਿਹਦੇ ਪੈਸਿਆਂ ਦੇ ਪਾਲਦਾ, ਕਿਹਦੇ ਨਹੀਂ। ਤੂੰ ਆਪਣਾ ਸੋਚ, ਤੂੰ ਤਾਂ ਕਿਸੇ ਚੀਜ਼ ਦਾ ਮਾਲਕ ਵੀ ਨਹੀਂ ਰਿਹਾ, ਨੌਕਰ ਆ ਨੌਕਰ, ਕਿਉਂਕਿ ਤੇਰੇ ਲਵੇ ਆਪਣਾ ਕੰਮ ਚਲਾਉਣ ਲਈ ਪੈਸੇ ਨਹੀਂ ਤੇ ਨੌਕਰੀ ਕਰੇ ਬਿਨਾਂ ਤੇਰੇ ਕੋਲ ਕੋਈ ਚਾਰਾ ਨਹੀਂ। ਨੌਕਰ ਬਣ ਕੇ ਰਹਿ ਗਏ ਤੂੰ ਨੌਕਰ। <laughs>